ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਮੈਂ ਧੰਨਵਾਦ ਕਰਨਾ ਚਾਹੂੰਗਾ ਦਵਿੰਦਰ ਦਾ, ਮੇਰੇ ਭਰਾ ਸੁਖਰਾਜ ਨੱਤ ਦੇ ਬੇਟੇ ਦਾ, ਜਿਹਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅੱਜ ਮੈਨੂੰ ਇੱਥੇ ਬੁਲਾ ਕੇ।
ਜਿੰਦਾਬਾਦ! ਜੀਤ ਮਹਿੰਦਰ ਸਿੱਧੂ ਜਿੰਦਾਬਾਦ! ਦਵਿੰਦਰ ਪਾਲ ਨੱਤ ਜਿੰਦਾਬਾਦ! ਦਵਿੰਦਰ ਪਾਲ ਨੱਤ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹਾਂਜੀ, ਕੋਈ ਨਹੀਂ, ਪਾਣੀ ਅਸੀਂ ਦੇ ਦਾਂਗੇ ਜੀ। ਬੈਠੋ ਚੇਅਰਾਂ ਤੇ ਜੀ, ਆਪਾਂ ਸੁਣਾਂਗੇ ਜੀ। ਪਾਣੀ ਪੂਣੀ।
ਬਹੁਤ ਹੀ
ਜ਼ੋਰਦਾਰ ਤਾੜੀਆਂ ਮਾਰੀਆਂ ਜਾਣ। ਬੜੇ ਭਰੇ ਮਨ ਨਾਲ ਕਹਿਣਾ ਪੈ ਰਿਹਾ ਕਿ ਅੱਜ ਸਾਨੂੰ ਐਡੇ ਵੱਡੇ ਪੰਡਾਲ ਦੇ ਵਿੱਚ ਉਸ ਸ਼ਖਸ ਦੀ ਕਮੀ ਤੇ ਘਾਟ ਮਹਿਸੂਸ ਹੋ ਰਹੀ ਆ, ਜਿਹਦੇ ਨਾਂ ਤੇ ਲੋਕ ਚਰਚਾ ਕਰਿਆ ਕਰਦੇ ਸੀ ਕਿ ਨੱਤ ਸਾਹਿਬ ਕਹਿਣੀ ਔਰ ਕਰਨੀ ਦੇ ਪੱਕੇ ਆ, ਤੇ ਤੁਸੀਂ ਨੇ ਸਾਬਤ ਕਰ ਹੀ ਦਿੱਤਾ। ਇੱਧਰਲੀ ਸਾਈਡ ਤੋਂ ਆਵਾਜ਼ ਆਈ ਸੀ ਕਿ ਵਾਹ ਮਾਂ ਦਿਆ ਪੁੱਤਾ, ਤੂੰ ਵਾਕਈ ਆਪਣੇ ਪਿਓ ਤੇ ਗਿਆ। ਸੋ ਲੀਡਰ ਉਹ ਆ ਜਿਹਦੇ ਜਾਣ ਤੋਂ ਬਾਅਦ ਵੀ ਲੋਕ ਯਾਦ ਕਰਨ, ਨਹੀਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਪਤਾ ਨਹੀਂ ਕਿਹੜੇ ਰਜ਼ਾ ਵਿੱਚ ਰਹਿ ਗਏ।
ਜੀਤ ਮਹਿੰਦਰ ਸਿੰਘ ਜੀ ਸਿੱਧੂ ਮੌੜ ਹਲਕੇ ਤੋਂ ਆਏ, ਪੰਚ ਸਰਪੰਚ ਆ, ਕਾਂਗਰਸ ਪਾਰਟੀ ਦੇ ਅਹੁਦੇ
ਕਿ ਜੋ ਇਹਨੇ ਉਪਰਾਲਾ ਕੀਤਾ, ਉਸ ਦਾ ਅੱਜ ਨਤੀਜਾ ਹੈ ਕਿ ਤੁਸੀਂ ਇੱਥੇ ਇਕੱਠੇ ਹੋਏ ਹੋ ਤੇ ਮੈਨੂੰ ਮੌਕਾ ਦਿੱਤਾ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ, ਮੌਕਾ ਦਿੱਤਾ ਆਪਦੀ ਗੱਲ ਰੱਖਣ ਦਾ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੂੰ ਬੇਫਿਕਰ ਹੋ ਜਾ।
ਹਰ ਪਾਸੇ।
ਦੇਖਣਾ ਚਾਹੁੰਦੇ ਆਂਗੇ ਕਿ ਸਾਡੇ ਜੀਤ ਮਹਿੰਦਰ ਸਿੱਧੂ ਜੀ ਸਾਡੇ ਹਲਕੇ ਦੇ ਵਿੱਚ ਸਾਡੇ ਐਮਪੀ ਬਣਨ, ਜਿਹੜੀਆਂ ਸਾਡੀਆਂ ਹਲਕੇ ਦੀਆਂ ਮਾਰਦਾ ਇਕੱਠ ਅਗਵਾਈ ਕਰ ਰਿਹਾ ਹੈਗਾ ਦਵਿੰਦਰਪਾਲ ਨੱਤ ਦੀ। ਮੈਂ ਤਾਂ ਦੋ ਗੱਲਾਂ ਕਰੂੰਗਾ, ਬਾਹਲੀਆਂ ਗੱਲਾਂ ਜੋ ਕਿ ਆਪਣੇ ਕਾਂਗਰਸ ਪਾਰਟੀ ਦੇ
ਲਈ। ਸੋ ਨੱਤ ਸਾਹਿਬ ਨੇ ਜੋ ਬੀਜਿਆ ਸੀ, ਬਹੁਤ ਕੁਝ ਦੇ ਕੇ ਗਏ ਆ ਉਹ ਮੈਨੂੰ। ਜਿਵੇਂ ਪਰਮਾਤਮਾ ਕਹਿੰਦੇ ਆ, ਜੇ ਕੁਝ ਕਿਸੇ ਤੋਂ ਖੋਹ ਲੈਂਦਾ ਹੈ ਤਾਂ ਉਹ ਦਿੰਦਾ ਵੀ ਕਰਦੇ ਆ। ਮੈਂ ਵੀ ਕਰ ਲਾਂ ਇੱਕ ਅੱਧੀ, ਅੱਧੇ ਤਾਂ ਜਿਹੜੇ ਇੱਥੇ ਅਸੀਂ 29 ਹੋ ਜਾਂਦੇ ਆ ਜੀ, ਜਦੋਂ ਵੋਟਾਂ ਆਉਣਗੀਆਂ 27 ਵਾਲੀਆਂ, 27, 26 ਚ, 27 ਦੇ ਦੂਜੇ ਮਹੀਨੇ ਵੋਟਾਂ ਆਉਣੀਆਂ।
ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ।
ਕਹਿਣਾ ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਆਇਆਂ ਦਾ, ਤੁਸੀਂ ਸਾਡੇ ਤੇ ਬਹੁਤ ਵਾਰ ਕਰਜ਼ਾ ਚੜਾਇਆ ਸਾਡੇ ਪਰਿਵਾਰ ਤੇ। ਤੁਹਾਡਾ ਕਰਜ਼ਾ ਮੈਂ ਸਾਰੀ ਉਮਰ
ਲਾਗੂ ਹੋਊਗੀ। ਰਾਹੁਲ ਗਾਂਧੀ ਜੀ ਨੇ ਵਾਅਦਾ ਕੀਤਾ ਹੈ, ਚੋਣ ਮੈਨੀਫੈਸਟੋ ਦੇ ਵਿੱਚ ਬਹੁਤ ਵੱਡੇ ਆਪਾਂ ਨੂੰ ਵਾਅਦੇ ਕੀਤੇ ਨੇ। ਦੇਖੋ, ਕਾਂਗਰਸ ਪਾਰਟੀ ਹੈ, ਇੱਕੋ ਹੀ ਹੈ ਜੋ
ਨੂੰ ਕੋਈ ਬੁਲਾ ਦਿਓ।
ਗੱਲ ਸੁਣ, ਮੇਰੀ ਗੱਲ ਸੁਣ। ਉਹ ਆਏ ਨਹੀਂ, ਮੇਰੇ ਤਾਂ ਮਿਲੀ ਹੋਈ ਕੋਈ ਗੱਲ ਨੀ, ਮੈਂ ਤਾਂ ਪ੍ਰੋਗਰਾਮ ਕਰਾਂਦੇ, ਮੇਰੀ ਗੱਲ ਤੁਸੀਂ ਸੁਣ, ਪੂਰੇ ਗੱਲ ਤਾਂ ਸੁਣ ਫਿਰ ਮੇਰੀ।
ਕਾਂਗਰਸ ਪਾਰਟੀ। ਹੁਣ ਤਾਂ ਨਹੀਂ ਮੁੱਛ ਨੀਵੀਂ ਹੋਣ ਦਿੰਦੇ, ਬੋਲਦੇ ਨਹੀਂ ਕੰਜਰ ਦੇ ਮਰਵਾਓਗੇ। ਠੀਕ ਹੈ ਜੀ, ਤੁਹਾਨੂੰ ਸਾਰਾ ਕੁਝ ਝੋਲੀ ਪਾਤਾ, ਮੈਨੂੰ ਕੋਈ ਬਹੁਤਾ ਲਾਲਚ ਨਹੀਂ। ਜਦੋਂ ਚਾਚੀ ਮਿਲ ਗਿਆ, ਪਿੱਛੇ ਕੀ ਰਹਿ ਗਿਆ? ਠੀਕ ਹੈ, ਜੇ ਪਿਓ ਹੋ ਗਿਆ, ਇੱਕ ਚਾਚਾ ਮਿਲ ਗਿਆ ਅੱਜ, ਤੇ ਮੈਂ ਕੋਈ ਮੇਰੀ ਬਹੁਤੀ ਮੰਗ ਨਹੀਂ ਤੁਹਾਡੇ ਤੋਂ ਜੀ।
ਕੋਈ ਨਾ, ਕੋਈ ਨਾ, ਫੋਟੋ ਨੂੰ ਤਾਂ ਕੀ, ਫੋਟੋਆਂ ਬਥੇਰੀਆਂ ਆਈਆਂ।
ਉਜਾਗਰ ਜੈਲਦਾਰ ਬੈਠੇ ਜੀ ਰੱਲੇ, ਉਜਾਗਰ ਜੈਲਦਾਰ ਰੱਲੇ ਵਾਲੇ ਬੈਠੇ ਆ ਖਿਆਲੇ ਤੋਂ ਆ ਮੇਰੇ 33 ਪਿੰਡ। ਸਿੱਧੂ ਸਾਹਿਬ, ਮੈਂ ਇੱਕ ਹੀ ਗੱਲ ਕਰਦਾ ਜੀ, ਜੀ ਤੁਹਾਡੇ ਨਾਲ ਆ, ਮਾੜਾ ਬੋਲ ਪੋ। ਹਾਂ, ਮੇਰੀ ਮੁੱਛ ਨੀਵੀਂ ਹੋ ਜੂ, ਮੈਂ ਤੁਹਾਨੂੰ ਇੰਨੀ ਗੱਲ ਦੱਸਦੀ ਆ, ਮੁੱਛ ਤਾਂ ਕੀ ਹੁੰਦੀ ਆ।
ਵਾਹਿਗੁਰੂ ਦਾ ਨਾਅਰਾ ਮੁਖ ਦੇ ਵਿੱਚੋਂ ਕਰੀਏ ਬੁਲੰਦ, ਆਖੋ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਬੰਦੇ ਦੀ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਨਹੀਂ, ਫਿਰ ਤੂੰ ਮੈਨੂੰ ਦੱਸ, ਤੂੰ ਬੋਲ, ਉਹ ਬੋਲ ਤਾਂ ਮੈਂ ਪਹਿਲਾਂ ਹੋਰ ਬੁਲਾ।
ਅਹੁਦਾ ਮਿਲਣਾ ਚਾਹੀਦਾ ਹੈ ਕਿ ਕਾਂਗਰਸ ਪਾਰਟੀ ਦੀ ਕਮਾਂਡ ਪੂਰੀ ਤਨ ਮਨ ਧਨ ਦੇ ਨਾਲ ਇਹਨਾਂ ਨੇ ਜੋਗੇ ਹਲਕੇ ਦੀ ਨਿਭਾਈ ਹੈ। ਇਹੋ ਜਿਹਾ ਲੀਡਰ ਸਾਨੂੰ
ਕੀ 7 ਸਾਲ ਆਕਸੀਜਨ ਤੇ ਰੱਖਿਆ, ਆਕਸੀਜਨ ਤੇ। ਅੱਜ ਉਹ ਗੱਲਾਂ ਕਰਦੇ ਆ ਹੋਰ ਜਾ ਕੇ। ਮੈਂ ਬਹੁਤੀਆਂ ਗੱਲਾਂ ਦੇ ਚੱਕਰ 'ਚ ਨਹੀਂ ਪੈਂਦਾ। ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣਾ, ਸਿੱਧੂ ਸਾਹਿਬ ਨੂੰ ਇੱਕ ਹੀ ਗੱਲ ਕਹੀ ਸੀ, ਤਿੰਨ ਵਾਰੀ ਮੈਨੂੰ ਕਿਹਾ, ਬੇਟਾ ਤੂੰ ਰੱਖ ਪ੍ਰੋਗਰਾਮ, ਹੈ ਹੀ ਟਾਈਮ ਦਿਓ। ਅੱਜ ਮੈਨੂੰ ਇਹਨਾਂ ਨੇ ਟਾਈਮ ਦਿੱਤਾ, ਤੁਸੀਂ ਆਏ ਹੋ। ਮੈਂ ਤੁਹਾਨੂੰ 2 ਦਿਨਾਂ 'ਚ ਹੀ ਟੈਲੀਫੋਨ ਕੀਤੇ ਨੇ, ਕਈਆਂ ਨੂੰ ਤਾਂ ਫੋਨ ਵੀ ਨਹੀਂ ਹੋਏ, ਵਿੱਚ ਆਪ ਦੀ ਆਪ ਮੈਨੂੰ ਫੋਨ ਕੀਤੇ ਆ ਵੀ ਬਾਈ ਸਾਨੂੰ ਮੈਸੇਜ ਲੱਗ ਗਿਆ, ਅਸੀਂ ਆਵਾਂਗੇ।
ਅੱਜ।